ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ khir pude। ਸਾਉਣ ਦਾ ਮਹੀਨਾ ਸਟਾਰਟ ਹੋ ਗਿਆ ਤੇ ਸਾਵਣ ਦੇ ਮਹੀਨੇ ਦੇ ਵਿੱਚ khir pude ਬਹੁਤ ਵਧੀਆ ਲੱਗਦੇ ਆ। ਅੱਜ ਤੁਹਾਡੇ ਨਾਲ ਖੀਰ ਪੂੜਿਆਂ ਦੀ ਰੈਸਪੀ ਫਿਰ ਸਾਂਝੀ ਕਰਦੇ ਹਾਂ। ਲਓ ਜੀ, ਪੂੜੇ ਬਣਾਉਣ ਲਈ ਸਾਰਿਆਂ ਨਾਲੋਂ ਪਹਿਲਾਂ ਆਪਾਂ ਅੱਧਾ ਕਿਲੋ ਹੀ ਗੁੜ ਲਿਆ ਗਾ। ਅੱਧਾ ਕਿਲੋ ਗੁੜ ਦੇ ਵਿੱਚ ਆਪਾਂ ਕਿਲੋ ਆਟਾ ਪਾਵਾਂਗੇ। ਜਿੰਨਾ ਆਪਾਂ ਮਿੱਠਾ ਲੈਣਾ, ਉਸ ਤੋਂ ਦੁੱਗਣਾ ਆਪਾਂ ਆਟਾ ਲੈਣਾ ਗਾ। ਇਹਦੇ ਵਿੱਚ ਹੁਣ ਆਪਾਂ ਅੱਧਾ ਕਿਲੋ ਹੀ ਪਾਣੀ ਪਾਵਾਂਗੇ। ਪਾਣੀ ਆਪਣਾ ਗਰਮ ਕੀਤਾ ਵਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਹੁਣ 15-20 ਮਿੰਟਾਂ ਲਈ ਢੱਕ ਕੇ ਰੱਖ ਦਾਂਗੇ। ਉਨੇ ਚਿਰ ਵਿੱਚ ਆਪਾਂ ਖੀਰ ਤਿਆਰ ਕਰ ਲਾਂਗੇ। ਲਓ ਜੀ, ਖੀਰ ਬਣਾਉਣ ਲਈ ਪਹਿਲਾਂ ਆਪਾਂ ਪੌਣਾ ਕੁ ਗਲਾਸ ਪਾਣੀ ਦਾ ਪਾ ਲਾਂਗੇ। ਇਹਨੂੰ ਆਪਾਂ ਗਰਮ ਕਰ ਲਾਂਗੇ। ਇਹ ਪਾਣੀ ਪਾਉਣ ਦੇ ਨਾਲ ਜਿਹੜੀ ਆਪਣੀ ਖੀਰ ਆ, ਉਹ ਥੱਲੇ ਨਹੀਂ ਲੱਗਦੀ। ਪਾਣੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਵੱਧ ਦੁੱਧ, ਇਹ ਪਾ ਲਾਂਗੇ। ਇਹਨੂੰ ਆਪਾਂ ਹੁਣ ਉਬਾਲਾ ਆਉਣ ਦੇਵਾਂਗੇ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆ ਗਿਆ। ਹੁਣ ਆਪਾਂ ਇਹਦੇ ਵਿੱਚ ਇਹ ਕੱਚੇ ਚੌਲ ਲਏ ਆਪਾਂ, ਇਹ ਆਪਾਂ ਆਹ ਕੌਲੀ ਦਾ ਨਾਪ ਲੈ ਕੇ ਲਏ ਆ। ਇਹੀ ਕੌਲੀ ਦੇ ਨਾਪ ਨਾਲ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ। ਹੁਣ ਆਪਾਂ ਇਹਨਾਂ ਚੌਲਾਂ ਨੂੰ ਵਿੱਚ ਪਾ ਦੇਂਗੇ। ਚੌਲਾਂ ਨੂੰ ਆਪਾਂ 4-5 ਵਾਰੀ ਚੰਗੀ ਤਰ੍ਹਾਂ ਧੋ ਲਿਆ ਸੀਗਾ। ਇਹਨੂੰ ਆਪਾਂ ਫੁੱਲ ਤੇ ਗੈਸ ਕਰਕੇ ਉਬਾਲਾ ਆਉਣ ਤੱਕ ਇਸੇ ਤਰ੍ਹਾਂ ਕੜਛੀ ਨੂੰ ਹਿਲਾਈ ਚੱਲਾਂਗੇ। ਲਓ ਜੀ, ਆਪਣੀ ਖੀਰ ਨੂੰ ਉਬਾਲਾ ਆਉਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਇਲਾਇਚੀਆਂ। ਤੁਸੀਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਨਹੀਂ ਤਾਂ ਇਸੇ ਤਰ੍ਹਾਂ ਇਲਾਇਚੀਆਂ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਘੱਟ ਕਰਕੇ ਗੈਸ ਨੂੰ ਢੱਕ ਕੇ ਉੱਪਰੋਂ ਰੱਖ ਦਾਂਗੇ। ਇਹਨੂੰ ਵਿੱਚ ਵਿੱਚ ਦੀ ਆਪਾਂ ਹਿਲਾਉਂਦੇ ਰਵਾਂਗੇ। ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਰਵਾਂਗੇ। ਗੁੜ ਨੂੰ ਆਪਣੇ 15 ਤੋਂ 20 ਮਿੰਟ ਹੋ ਗਏ, ਇਹ ਚੰਗੀ ਤਰੀਕੇ ਨਾਲ ਵਿੱਚ ਘੁਲ ਗਿਆ ਹੈਗਾ। ਹੁਣ ਆਪਾਂ ਲੈ ਲਾਂਗੇ 1 ਕਿਲੋ ਆਟਾ। ਆਟਾ ਤੁਸੀਂ ਖੁੱਲ੍ਹੇ ਬਰਤਨ ਵਿੱਚ ਲੈਣਾ। ਇਹਦੇ ਵਿੱਚ ਹੁਣ ਆਪਾਂ ਗੁੜ ਵਾਲੇ ਪਾਣੀ ਨੂੰ ਛਾਣ ਕੇ ਇਸ ਤਰ੍ਹਾਂ ਪਾ ਲਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕਦਮ ਨਹੀਂ ਪਾਉਂਦੇ ਆਪਾਂ ਇਹਨੂੰ। ਤੇ ਇਹਨੂੰ ਮਿਕਸ ਕਰੀ ਚੱਲਾਂਗੇ ਨਾਲ ਦੀ ਨਾਲ। ਇਹ ਆਪਾਂ 1 ਕਿਲੋ ਆਟਾ ਲਿਆ ਹੈਗਾ। ਸਾਰਾ ਆਪਾਂ ਗੁੜ ਵਾਲਾ ਪਾਣੀ ਇਹਦੇ ਵਿੱਚ ਪਾ ਲਾਂਗੇ। ਫਿਰ ਆਪਾਂ ਇਹਨੂੰ ਪਹਿਲਾਂ ਮਿਕਸ ਕਰਕੇ ਵੇਖ ਲਾਂਗੇ। ਇਸ ਤੋਂ ਬਾਅਦ ਆਪਾਂ ਜਿੰਨੀ ਲੋੜ ਪਊਗੀ ਆਪਾਂ ਫੋਕਾ ਪਾਣੀ ਇਹਦੇ ਵਿੱਚ ਪਾ ਲਾਂਗੇ।
ਲਓ ਜੀ, ਆਪਾਂ ਹੁਣ ਪਹਿਲਾਂ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇਹ ਪੂੜੀਆਂ ਵਾਲੇ ਬੈਟਰ ਨੂੰ ਚੰਗੀ ਤਰੀਕੇ ਨਾਲ ਘੋਲ ਲੈਣਾ। ਇਹ ਆਪਣਾ ਇੰਨਾ ਸੰਘਣਾ ਹੋਣਾ ਚਾਹੀਦਾ, ਇਹ ਬਾਹਲਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਸੰਘਣਾ ਵੀ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ ਅੱਧਾ ਲੀਟਰ ਗੁੜ ਵਾਲਾ ਪਾਣੀ ਪਾਇਆ ਸੀਗਾ, 2 ਗਲਾਸ ਆਪਣੇ ਆ ਨਾਰਮਲ ਪਾਣੀ ਦੇ ਪੈ ਗਏ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ, ਇੱਕ ਚਮਚਾ ਆਪਾਂ ਇਹਦੇ ਵਿੱਚ ਸੌਂਫ ਦਾ ਪਾਇਆ। ਇਹ ਆਪਣੇ ਪੂੜੀਆਂ ਵਾਲੇ ਬੈਟਰ ਦੇ ਵਿੱਚ ਗੰਢਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਲਓ ਜੀ, ਆਪਣੀ ਖੀਰ ਨੂੰ 30 ਤੋਂ 35 ਮਿੰਟ ਹੋ ਗਏ ਇਸ ਤਰ੍ਹਾਂ ਮੀਡੀਅਮ ਫਲੇਮ ਤੇ ਰਿੱਝਦੇ ਹੋਏ। ਇਹ ਦੇਖੋ, ਆਪਣੇ ਜਿਹੜੇ ਚੌਲ ਇੱਕਦਮ ਸੌਫਟ ਹੋ ਗਏ ਆ। ਜਦੋਂ ਇਹ ਆਪਣੀ ਖੀਰ ਰਿੱਝ ਜੇ, ਆਪਾਂ ਮਿੱਠਾ ਇਹਦੇ 'ਚ ਉਦੋਂ ਪਾਉਣਾ ਗਾ। ਹੁਣ ਆਪਾਂ ਇੱਕ ਕੌਲੀ ਚੌਲਾਂ ਦੀ ਲਈ ਸੀ, ਇਹਦੇ ਵਿੱਚ ਆਪਾਂ ਸਵਾ ਕੌਲੀ ਖੰਡ ਦੀ ਪਾਵਾਂਗੇ। ਬਾਕੀ ਮਿੱਠਾ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ। ਖੰਡ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਲਓ ਜੀ, ਜਦੋਂ ਆਪਣੀ ਖੰਡ ਮਿਕਸ ਹੋ ਜੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਇਹ ਆਪਾਂ ਕਾਜੂ ਤੇ ਬਦਾਮ ਬਰੀਕ ਕੱਟ ਕੇ ਲਏ ਹੋਏ ਆ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦਾਖਾਂ। ਇਹ ਆਪਾਂ ਥੋੜਾ ਸਮਾਂ ਪਹਿਲਾਂ ਭਿਉਂ ਕੇ ਰੱਖਤੀਆਂ ਸੀਗੀਆਂ। ਇਹਨੂੰ ਆਪਾਂ ਹੁਣ ਮਿਕਸ ਕਰਨ ਤੋਂ ਬਾਅਦ ਇਹਦੇ 'ਚ ਆਪਾਂ ਹੁਣ ਥੋੜਾ ਜਿਹਾ ਦੁੱਧ ਹੋਰ ਪਾ ਦਿਆਂਗੇ। ਮੀਡੀਅਮ ਫਲੇਮ ਤੇ ਹੁਣ ਆਪਾਂ ਇਹਨੂੰ 5 ਤੋਂ 7 ਮਿੰਟ ਲਈ ਇਸੇ ਤਰ੍ਹਾਂ ਪਕਾ ਲਾਂਗੇ। ਲਓ ਜੀ, 5 ਤੋਂ 6 ਮਿੰਟ ਹੋ ਗਏ ਆਪਣੀ ਖੀਰ ਨੂੰ ਰਿੱਝਦੇ ਹੋਏ। ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਆ। ਦੇਖੋ ਜੀ, ਕਿੰਨੀ ਵਧੀਆ ਆਪਣੀ ਖੀਰ ਇਹ ਘੁਲ ਕੇ ਤਿਆਰ ਹੋਈ ਆ। ਹੁਣ ਆਪਾਂ ਗੈਸ ਨੂੰ ਕਰ ਦਿਆਂਗੇ ਬੰਦ। ਇੱਧਰ ਆਪਾਂ ਹੁਣ ਪੂੜੇ ਬਣਾ ਲਾਂਗੇ। ਲਓ ਜੀ, ਪੂੜੇ ਬਣਾਉਣ ਲਈ ਆਪਾਂ ਸਰੋਂ ਦਾ ਤੇਲ ਲਿਆ। ਇਹ ਆਪਾਂ ਪਿੱਪਲ ਦਾ ਤੇ ਬੋਹੜ ਦਾ ਪੱਤਾ ਲਿਆ। ਇਹਨਾਂ 'ਚ ਕੋਈ ਵੀ ਤੁਸੀਂ ਪੱਤਾ ਲੈ ਸਕਦੇ ਆ। ਜੇਕਰ ਪੱਤਾ ਹੈ ਨਹੀਂ ਤਾਂ ਤੁਸੀਂ ਗੱਤਾ ਵੀ ਲੈ ਸਕਦੇ ਆ। ਇਹ ਆਪਾਂ ਇੱਕ ਬੁਰਸ਼ ਲਿਆ। ਜੇ ਬੁਰਸ਼ ਨਾ ਹੋਵੇ ਤਾਂ ਤੁਸੀਂ ਡੱਕੇ ਤੇ ਲੀਰ ਲਪੇਟ ਕੇ ਉਹਦੇ ਨੂੰ ਵੀ ਯੂਜ਼ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਪੂੜੇ ਬਣਾਉਣੇ ਸਟਾਰਟ ਕਰਦੇ ਹਾਂ। ਤਵਾ ਆਪਣਾ ਗਰਮ ਹੋ ਗਿਆ। ਇਸ ਤਰ੍ਹਾਂ ਆਪਾਂ ਤੇਲ ਨੂੰ ਖਿਲਾਰ ਕੇ ਪਾ ਲੈਣਾ। ਪੂੜਿਆਂ ਦੇ ਬੈਟਰ ਨੂੰ ਕੜਛੀ ਨਾਲ ਹਿਲਾ ਕੇ ਪਹਿਲਾਂ। ਹੁਣ ਆਪਾਂ ਤਵੇ ਉੱਪਰ 1.5 ਕੜਛੀ ਬੈਟਰ ਦੀ ਪਾ ਦਾਂਗੇ। ਗੈਸ ਆਪਾਂ ਮੀਡੀਅਮ ਤੇ ਰੱਖਾਂਗੇ।
ਲਓ ਜੀ, ਜਿੱਥੋਂ ਤੱਕ ਆਪਣਾ ਬੈਟਰ ਖਿਲਰ ਜੇ ਉੱਥੋਂ ਤੱਕ ਆਪਾਂ ਇਹਨੂੰ ਬੈਟਰ ਨੂੰ ਚੰਗੀ ਤਰੀਕੇ ਨਾਲ ਖਿਲਾਰ ਦੇਣਾ। ਇਹ ਆਪਾਂ ਪੂੜੇ ਨੂੰ ਬਿਲਕੁਲ ਪਤਲਾ ਬਣਾਉਣਾ। ਥੋੜਾ ਜਿਹਾ ਆਪਾਂ ਇਹਦੇ ਸਾਈਡਾਂ ਤੇ ਤੇਲ ਲਾ ਲਾਂਗੇ। ਜਦੋਂ ਇਹਦਾ ਕਲਰ ਚੇਂਜ ਹੋਣ ਲੱਗ ਜੇ, ਫਿਰ ਆਪਾਂ ਇਹਦਾ ਦੂਸਰਾ ਪਾਸਾ ਪਲਟ ਦਾਂਗੇ। ਪਹਿਲਾਂ ਆਪਾਂ ਕੰਨੀਆਂ ਤੋਂ ਇਸ ਤਰ੍ਹਾਂ ਖੁਰਚਣੇ ਦੀ ਮਦਦ ਨਾਲ ਪੱਟ ਲਾਂਗੇ। ਹੁਣ ਆਪਾਂ ਗੈਸ ਨੂੰ ਫੁੱਲ ਕਰ ਲਾਂਗੇ। ਇਹਨੂੰ ਆਪਾਂ ਹੁਣ ਪੂਰੇ ਵਧੀਆ ਤਰੀਕੇ ਨਾਲ ਰਾੜ ਲਾਂਗੇ। ਲਓ ਜੀ, ਪੂੜਾ ਆਪਣਾ ਚੰਗੀ ਤਰੀਕੇ ਨਾਲ ਸਿੱਕ ਗਿਆ। ਇਹਨੂੰ ਆਪਾਂ ਹੁਣ ਛਾਬੇ 'ਚ ਰੱਖ ਦਾਂਗੇ। ਇਸੇ ਤਰੀਕੇ ਨਾਲ ਆਪਾਂ ਹੁਣ ਦੂਸਰਾ ਪੂੜਾ ਪਾ ਲਾਂਗੇ। ਪਹਿਲਾਂ ਆਪਾਂ ਤੇਲ ਨੂੰ ਇਸ ਤਰ੍ਹਾਂ ਖਿਲਾਰ ਕੇ ਪਾਵਾਂਗੇ। ਫਿਰ ਕੜਛੀ ਆਪਾਂ ਪੂੜਿਆਂ ਵਾਲਾ ਬੈਟਰ ਪਾ ਲਾਂਗੇ। ਇਹ ਆਪਾਂ ਹੁਣ ਤੁਹਾਨੂੰ ਗੱਤੇ ਨਾਲ ਬਣਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਗੱਤੇ ਨਾਲ ਆਪਾਂ ਚੰਗੀ ਤਰ੍ਹਾਂ ਖਿਲਾਰ ਕੇ ਫਿਰ ਆਪਾਂ ਇਹਦੇ ਸਾਈਡਾਂ ਤੇ ਤੇਲ ਲਾ ਲਾਂਗੇ।
ਇਸੇ ਤਰੀਕੇ ਨਾਲ ਜਦੋਂ ਇਹਦਾ ਕਲਰ ਚੇਂਜ ਹੋ ਜੇ, ਫਿਰ ਆਪਾਂ ਇਹਦਾ ਦੂਸਰਾ ਪਾਸਾ ਪਲਟ ਲਾਂਗੇ। ਗੈਸ ਆਪਾਂ ਹੁਣ ਫੁੱਲ ਤੇ ਕਰ ਲਾਂਗੇ। ਤੁਸੀਂ ਇਸ ਤਰ੍ਹਾਂ ਖਿਲਾਰ ਕੇ ਵੀ ਪਾ ਸਕਦੇ ਹੋ। ਗੈਸ ਆਪਾਂ ਮੀਡੀਅਮ 'ਤੇ ਰੱਖਣਾ। ਲਓ ਜੀ, ਇਹਨੂੰ ਆਪਾਂ ਹੁਣ ਇਸੇ ਤਰ੍ਹਾਂ ਖਿਲਾਰ ਲਾਂਗੇ ਸਾਰੇ ਬੈਟਰ ਨੂੰ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੇ ਪੂੜੇ ਬਣਾ ਲਾਂਗੇ ਪਹਿਲਾਂ। ਲਓ ਜੀ, khir pude ਬਣ ਕੇ ਆਪਣੇ ਬਿਲਕੁਲ ਤਿਆਰ ਆ। ਦੇਖੋ, ਆਪਣੇ ਪੂੜੇ ਬਹੁਤ ਵਧੀਆ ਬਣੇ, ਬਹੁਤ ਹੀ ਸੌਫਟ ਬਣੇ। ਇਹਨੂੰ ਆਪਾਂ ਜੇ 10-12 ਘੰਟੇ ਵੀ ਰੱਖੀ ਰੱਖਾਂਗੇ, ਇਸੇ ਤਰ੍ਹਾਂ ਹੀ ਸੌਫਟ ਰਹਿਣਗੇ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।